ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਵੱਡੇ ਅਧਿਕਾਰ ਵੀ ਖਤਮ ਕਰ ਦਿਓ। ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ, ਜਿਹੜਾ ਜੇਲ੍ਹ ਮੈਨੂਅਲ ਦੇ ਅਨੁਸਾਰ ਕਦੀ ਵੀ ਜਿਹੜੀ ਮੁਲਾਕਾਤ ਡਿਨਾਈ ਨਹੀਂ ਕੀਤੀ ਜਾਂਦੀ, ਉਹ ਮੁਲਾਕਾਤਾਂ ਵੀ ਡਿਨਾਈ ਕਰ। ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰ ਰਹੀ ਹੈ। ਜਿਹੜਾ ਗਰੇਵਾਲ ਸਾਹਿਬ ਨੇ ਇੱਕ ਸਿਟਿੰਗ ਐਮਐਲਏ ਦੇ ਘਰ ਦੇ ਵਿੱਚ ਟ੍ਰੈਸਪੈਸਿੰਗ ਦੀ ਗੱਲ ਕੀਤੀ ਹੈ, ਉਹ ਤਾਂ ਆਲਰੇਡੀ ਬੀਬਾ ਗਨੀਵ ਕੌਰ ਮਜੀਠਾ ਨੇ ਕੰਪਲੇਂਟ ਵੀ ਫਾਈਲ ਕੀਤੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆ 2-3 ਦਿਨ ਪਹਿਲਾਂ, ਜਿਸ ਦਿਨ ਸਾਡੀ ਮੀਟਿੰਗ ਸੀ। ਪਰ ਗਵਰਨਰ ਸਾਹਿਬ ਦਾ ਥੋੜ੍ਹਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫ਼ਤਾ ਕੁ ਹਾਲੇ ਉਹ ਪਬਲਿਕ ਨੂੰ ਨਹੀਂ ਮਿਲ ਰਹੀ। ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ, ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ। ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ, ਕਿਉਂਕਿ ਠੀਕ ਹੈ ਸਰਕਾਰ ਦਾ ਜ਼ੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਹ ਪ੍ਰੋਲੋਂਗ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਕਨਕਲੂਜਨ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ। ਦੂਜੀ ਜਿਹੜੀ ਗੱਲ ਹੈ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ। ਅੱਜ ਹਾਲਾਤ ਇਹ ਆ ਕਿ ਹੌਲੀ ਹੌਲੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ, ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ। ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ, ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ, ਕਿਸੇ ਨੂੰ ਸੀਐਮ ਹਾਊਸ ਦੇ ਵਿੱਚ, ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀ ਆ, ਉਹਨਾਂ ਦੇ ਜਿਹੜੇ ਹੱਕ ਆ ਉਹ ਖੋਹੇ ਜਾਂਦੇ। ਦੂਜਾ ਹੁੰਦਾ ਜਿਹੜੇ ਸਾਡੇ ਮਿਹਨਤ ਕਰਕੇ ਕੋਈ ਟੈਂਟ ਵਾਲਾ, ਕੋਈ ਸਾਊਂਡ ਵਾਲਾ, ਕੋਈ ਦੂਜਾ ਰੋਟੀ ਖਾਂਦਾ ਸੀ, ਉਹ ਵੀ ਸਿਸਟਮ ਇਦਾਂ ਦਾ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ। ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ, ਕਿਤੇ ਰੈਲੀ ਹੋ ਰਹੀ ਸੀ ਆਪ ਦੀ ਜਲੰਧਰ, ਤੇ ਉਹਨੇ ਇੱਕ ਇੱਕ ਚੀਜ਼ ਉਹਨਾਂ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਆਉਂਦੇ? ਕਹਿੰਦਾ ਜੀ ਉਹ ਵੀ ਬਾਹਰੋਂ ਆਉਂਦੇ, ਵੀ ਜਿਹੜਾ ਸਾਡੇ ਲੋਕਾਂ ਦਾ ਹੱਕ ਆ। ਆਹ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੀ ਇਹੀ ਹੈ ਕਿ ਜਿਹੜੇ ਵੱਡੇ ਬਿਲਡਰ ਹੈ, ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ। ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਕ ਮਾਰਿਆ ਜਾਂਦਾ। ਜਿਹੜੀਆਂ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ, ਆਹ ਪੋਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਰੇਰਾ ਦਾ ਚੇਅਰਮੈਨ ਲੱਗਿਆ ਸੀ, ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ, ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਆ। ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਹੈ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ।
1100-1200 ਕਰੋੜ ਦੇ ਟੈਂਡਰ ਲੱਗਣੇ ਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ ਛੋਟੇ ਠੇਕੇਦਾਰ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅੱਧਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉੱਥੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਜੀ ਚੱਲ ਜਾਂਦੀ। ਹੁਣ ਜਿਹੜਾ ਨਵਾਂ ਕੰਮ ਹੈ, ਆ ਕੱਲ੍ਹ ਠੇਕੇਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੂਬੇਦਾਰ ਇੱਥੇ ਮਹਿਕਮਿਆਂ 'ਚ ਕਿ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗੇਗਾ। ਵੀ ਭਾਵੇਂ ਸਾਰੇ ਜ਼ਿਲ੍ਹੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ, ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦਾ ਲੱਗੇਗਾ, ਜਿਹਦੇ 'ਚ ਮੇਰੇ ਖਿਆਲ ਸਾਡਾ ਤੇ ਸਾਡੇ ਛੋਟੇ ਠੇਕੇਦਾਰ ਇਹਨਾਂ 'ਚ ਤਾਂ ਇੱਕ ਵੀ ਵਿਚਾਰਾ ਉਸ ਕੈਟੇਗਰੀ 'ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾਲੂਗਾ। ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ, ਬਾਹਰੋਂ ਠੇਕੇਦਾਰ ਆਉਣਗੇ, ਉਹਨਾਂ ਨਾਲ ਮੋਟੇ ਰੇਟ ਤੈਅ ਹੋ ਜਾਣਗੇ, ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੁਲਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਮਿਹਨਤੀ ਠੇਕੇਦਾਰ ਆ ਇਹਨਾਂ ਦੇ ਕੋਲੋਂ ਕਰਾਉਣਾ ਤੇ ਇਹਨਾਂ ਨੂੰ ਜਿਹੜਾ ਲੇਬਰ ਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਉਹ ਕਮਾਈਆਂ ਕਰਨ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਏਡੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ, ਇਹਦਾ ਕਾਰਨ ਤਾਂ ਦੱਸੋ ਕਿ ਕੀ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਇੰਨੇ ਸਾਲਾਂ ਤੋਂ ਸੜਕਾਂ ਬਣਾਉਂਦੇ ਆਏ ਆ, ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਣ ਦਾ? ਪਾਰਟੀ ਤਾਂ ਬਣਾਈ ਆਮ ਆਦਮੀ ਪਾਰਟੀ, ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵੋਲਵ ਕਰਾਂਗੇ ਤੇ ਉਹਨੂੰ ਉਹਦੇ ਅਧਿਕਾਰ ਲੈ ਕੇ ਦਿਆਂਗੇ। ਤੇ ਹੁਣ ਜਿਹੜੇ ਚੰਗੇ ਭਲੇ ਕਾਰੋਬਾਰੀ ਆ ਪੰਜਾਬ ਦੇ, ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਦੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾ ਰਹੇ ਹੋ। ਇਹ ਜਿਹੜੀ ਪਾਲਿਸੀ ਹੈ ਇਸ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਗੇ, ਇਹ ਪੈਸਾ ਲੁੱਟ 'ਚ ਬਾਹਰ ਜਾਏ, ਵੱਡੀ ਕਰਪਸ਼ਨ ਹੈ ਇਹਦੇ ਪਿੱਛੇ। ਮੈਂ ਦੂਜਾ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ਠੇਕੇਦਾਰ ਆ ਪੰਜਾਬ ਦੇ ਬਹੁਤ ਨੇ, ਹਜ਼ਾਰਾਂ ਦੀ ਗਿਣਤੀ 'ਚ ਨੇ, ਉਹਨਾਂ ਕਿੱਥੇ ਜਾਣਾ? ਇਹ ਤਾਂ ਅੱਖਾਂ 'ਚ ਘੱਟਾ ਪਾ ਕੇ ਚਲੇ ਜਾਣਗੇ, ਬਿੱਲ ਤੁਹਾਡੇ ਕੋਲ ਉੱਥੇ ਬੈਠਿਆਂ ਬੈਠਿਆਂ ਉਹਨਾਂ ਨੂੰ ਮਿਲ ਜਾਣੇ ਆ ਤੇ ਬਾਅਦ 'ਚ ਜਦੋਂ ਕਿਤੇ ਲੋੜ ਪੈਂਦੀ ਹੈ ਫਿਰ ਕੋਈ ਨੇੜੇ ਲੱਭਦਾ ਨਹੀਂ। ਇਸ ਕਰਕੇ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਂਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ, ਤਾਂ ਜੋ ਕੰਮ ਵੀ ਜਲਦੀ ਹੋਣਗੇ। ਇਹ ਸ਼ਰਤੀਆ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜਾਏਗੀ। ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ। ਦੋਨੇ ਜਿਹੜੇ ਇਸ਼ੂ ਹੈ ਇਹਦੇ ਕਿਰਪਾ ਕਰਕੇ ਤੁਹਾਡੇ ਰਾਹੀਂ ਅਸੀਂ ਰੱਖ ਰਹੇ ਹਾਂ, ਆਸ ਕਰਦੇ ਹਾਂ ਕਿ ਸਰਕਾਰ ਇਹਦਾ ਜਵਾਬ ਦੇਗੀ।
ਆਮਦਨ ਤੋਂ ਵੱਧ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਅਕਾਲੀ ਆਗੂ ਉਹਨਾਂ ਨੂੰ ਮਿਲਣ ਪਟਿਆਲਾ ਸਥਿਤ ਨਿਊ ਨਾਭਾ ਜੇਲ੍ਹ ਗਏ ਸੀ, ਪਰ ਉਹਨਾਂ ਨੂੰ ਜੇਲ੍ਹ ਵਿੱਚ ਨਹੀਂ ਜਾਣ ਦਿੱਤਾ, ਜਿਸ ਕਰਕੇ ਉਹ ਬਿਕਰਮ ਮਜੀਠੀਆ ਨੂੰ ਨਹੀਂ ਮਿਲ ਸਕੇ। ਇਸ ਬਾਰੇ ਜਾਣਕਾਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਐਕਸ ਤੇ ਪੋਸਟ ਪਾ ਕੇ ਸਾਂਝੀ ਕੀਤੀ ਤੇ ਉਹਨਾਂ ਨੇ ਪੋਸਟ ਪਾ ਕੇ ਇਹ ਵੀ ਕਿਹਾ ਸੀ ਕਿ ਇਹ ਬਹੁਤ ਜ਼ਿਆਦਾ ਹੀ ਨਿੰਦਣਯੋਗ ਆ। ਸੱਤਾਧਾਰੀ ਆਮ ਆਦਮੀ ਪਾਰਟੀ ਦੇ ਨਿਰਦੇਸ਼ਾਂ ਤੇ ਨਾਭਾ ਜੇਲ੍ਹ ਨੇ ਤਿੰਨ ਸੀਨੀਅਰ ਅਕਾਲੀ ਦਲ ਆਗੂਆਂ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਸਿਕੰਦਰ ਸਿੰਘ ਮਲੂਕਾ ਨੂੰ ਜੇਲ੍ਹ ਵਿੱਚ ਜਾਣ ਤੋਂ ਰੋਕ ਦਿੱਤਾ। ਇਹ ਜੇਲ੍ਹ ਮੈਨੂਅਲ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਵਿਰੋਧੀ ਧਿਰ ਨੂੰ ਚੁੱਪ ਕਰਾਉਣ ਤੇ ਡਰਾਉਣ ਲਈ ਆਮ ਆਦਮੀ ਪਾਰਟੀ ਦੀ ਬਦਲਾਖੋਰੀ ਦੀ ਰਾਜਨੀਤੀ ਦਾ ਪਰਦਾਫਾਸ਼ ਕਰਦਾ ਹੈ। ਇਸ ਤੋਂ ਬਾਅਦ ਹੀ ਦਲਜੀਤ ਸਿੰਘ ਚੀਮਾ ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ, ਜਿਸ ਨੇ ਸਿਆਸਤ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ। ਕਿਹੜਾ ਬਿਆਨ ਸਾਹਮਣੇ ਆਇਆ, ਆ ਤੁਹਾਨੂੰ ਸੁਣਾ ਦਿੰਨੇ ਆ।
ਇਹ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲੀਟੀਕਲੀ ਜਿਹੜੀ ਹੈ ਪਰਸੀਕਿਊਸ਼ਨ ਦਾ, ਵੀ ਇੱਕ ਤਾਂ ਇਹ ਕਿ ਕੇਸ ਦਰਜ ਕਰ ਦਿਓ, ਕੇਸ ਝੂਠਾ ਦਰਜ ਕਰਨ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਮੁੱਢਲੇ ਅਧਿਕਾਰ ਵੀ ਖਤਮ ਕਰ ਦਿਓ। ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ, ਜਿਹੜਾ ਜੇਲ੍ਹ ਮੈਨੂਅਲ ਦੇ ਅਨੁਸਾਰ ਕਦੀ ਵੀ ਜਿਹੜੀ ਮੁਲਾਕਾਤ ਡਿਨਾਈ ਨਹੀਂ ਕੀਤੀ ਜਾਂਦੀ, ਉਹ ਮੁਲਾਕਾਤਾਂ ਵੀ ਡਿਨਾਈ ਕਰ। ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰ ਰਹੀ। ਜਿਹੜਾ ਗਰੇਵਾਲ ਸਾਹਿਬ ਨੇ ਇੱਕ ਸਿਟਿੰਗ ਐਮਐਲਏ ਦੇ ਘਰ ਦੇ ਵਿੱਚ ਟ੍ਰੈਸਪੈਸਿੰਗ ਦੀ ਗੱਲ ਕੀਤੀ ਹੈ, ਉਹ ਤਾਂ ਆਲਰੇਡੀ ਬੀਬਾ ਗਨੀਵ ਕੌਰ ਮਜੀਠਾ ਨੇ ਕੰਪਲੇਂਟ ਵੀ ਫਾਈਲ ਕੀਤੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆ 2-3 ਦਿਨ ਪਹਿਲਾਂ, ਜਿਸ ਦਿਨ ਸਾਡੀ ਮੀਟਿੰਗ ਸੀ। ਪਰ ਗਵਰਨਰ ਸਾਹਿਬ ਦਾ ਥੋੜ੍ਹਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫ਼ਤਾ ਕੁ ਹਾਲੇ ਉਹ ਪਬਲਿਕ ਨੂੰ ਨਹੀਂ ਮਿਲ ਰਹੀ। ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ, ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ, ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਕਿਉਂਕਿ ਠੀਕ ਹੈ ਸਰਕਾਰ ਦਾ ਜ਼ੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਹ ਪ੍ਰੋਲੋਂਗ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਕਨਕਲੂਜਨ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ। ਦੂਜੀ ਜਿਹੜੀ ਗੱਲ ਹੈ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ।
ਅੱਜ ਹਾਲਾਤ ਇਹ ਆ ਕਿ ਹੌਲੀ ਹੌਲੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ, ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ। ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ, ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ, ਕਿਸੇ ਨੂੰ ਸੀਐਮ ਹਾਊਸ ਦੇ ਵਿੱਚ, ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ